Sanjha TV ਤੇ ਪ੍ਰੋਗਰਾਮ dillan di sanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldeep singh ਵੱਲੋਂ ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ। ਹਮੇਸ਼ਾ ਤਰ੍ਹਾਂ ਅੱਜ ਵੀ ਤੁਹਾਡੇ ਦਿਲ ਨੂੰ ਛੂਹਣ ਵਾਲਾ ਵਿਸ਼ਾ ਜਿਹੜਾ, ਕਿਉਂਕਿ 111ਵੀਂ ਗੁਰੂ ਨਾਨਕ ਜਹਾਜ਼ ਦੀ ਵਰ੍ਹੇਗੰਢ ਆ ਰਹੀ ਹੈ। ਉਦੋਂ ਪਹਿਲਾਂ ਜਿਹੜਾ ਇੱਥੇ ਸਾਊਥ ਏਸ਼ੀਅਨ ਦੇ ਨਾਮ ਦੇ ਉੱਤੇ ਸਾਡੇ ਲੋਅਰ ਮੇਨਲੈਂਡ ਦੇ ਵਿੱਚ ਇਤਿਹਾਸਕ ਪੰਜ ਗੁਰਦੁਆਰਿਆਂ ਨੂੰ ਜਿਹੜਾ ਸਾਊਥ ਏਸ਼ੀਅਨ ਹੈਰੀਟੇਜ ਦੇ ਨਾਮ ਦੇ ਥੱਲੇ ਦਿਖਾਇਆ ਗਿਆ, ਤੇ ਇੱਕ ਇਹੋ ਜਿਹੀ ਰੂਹ ਕੰਮ ਤਾਂ ਬੜੇ ਸਾਲਾਂ ਤੋਂ ਕਰ ਰਹੇ ਨੇ, ਪਰ ਗੁਪਤ ਰਹਿ ਕੇ ਕੰਮ ਕੀਤਾ, ਪ੍ਰਗਟ ਨਹੀਂ ਹੋਏ ਪੰਜਾਬੀ 'ਚ ਕਹਿੰਦੇ ਆ ਜਿਹਨੂੰ। ਤੇ ਜਦੋਂ ਡਾਕਟਰ ਸਰਬਜਿੰਦਰ ਸਿੰਘ ਪਿਛਲੇ ਵਰ੍ਹਿਆਂ ਦੇ ਵਿੱਚ ਆਏ ਤੇ ਮਿਲਣ ਦੇ ਬਹਾਨੇ ਗਏ, ਚੁੰਬਕ ਦੀ ਤਰ੍ਹਾਂ ਉਸ ਹਿਸਟੋਰਿਕ ਪਲੇਸ ਦੇ ਹੀ ਬਣ ਕੇ ਰਹਿ ਗਿਆ। ਉਹ ਹਿਸਟੋਰਿਕ ਪਲੇਸ ਕਿਹਨਾਂ ਦਾ ਹੈ, ਕਿਹਨੇ ਤਿਆਰ ਕੀਤਾ ਹੈ, ਕਿਹਨੇ 15 ਸਾਲ ਤੋਂ ਵੱਧ ਮਿਹਨਤ ਕਰਕੇ ਸਾਡੇ ਇਤਿਹਾਸ ਨੂੰ ਦੁਨੀਆ ਦੇ ਕੋਨੇ-ਕੋਨੇ ਤੋਂ ਲਿਆ ਕੇ, ਦੁਨੀਆ ਦੇ ਕੋਨੇ-ਕੋਨੇ ਤੋਂ ਜਿੱਥੇ ਵੀ ਆਕਸ਼ਨ ਹੁੰਦੀ ਸੀ ਆਪਣੀ ਜੇਬ ਦੇ ਵਿੱਚੋਂ ਪੈਸੇ ਖਰਚ ਕਰਕੇ ਉਹ ਇਤਿਹਾਸ ਨੂੰ ਸੰਭਾਲ ਕੇ ਰੱਖਿਆ, ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਾਣ ਸਕਣ ਕਿ ਸਾਡੇ ਪੁਰਖਿਆਂ ਦਾ ਯੋਗਦਾਨ ਕੀ ਸੀ। ਨਹੀਂ ਤਾਂ ਸਾਡੇ ਇਤਿਹਾਸ ਦਾ ਮਿਥਿਹਾਸ ਬਹੁਤ ਬਣ ਚੁੱਕਾ ਹੈ, ਬੜੀ ਰਲਗੱਡ ਹੋ ਚੁੱਕੀ ਹੈ। ਇਸ ਬਾਬਤ ਰਾਜ ਸਿੰਘ ਪੰਡਾਲ, ਜਿਹੜੇ ਕਿ ਅੱਜ ਸਟੂਡੀਓ ਦੇ ਵਿੱਚ ਮੈਂ ਉਚੇਚੇ ਤੌਰ ਤੇ ਸੱਦੇ ਆ, ਉਹਨਾਂ ਦਾ ਕਰਦੇ ਹਾਂ ਸਵਾਗਤ। ਰਾਜ ਸਿੰਘ ਜੀ, dillan di sanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ ਜੀ ਤੁਹਾਡਾ।
ਜੀ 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 ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਇਹ ਜਿਹੜਾ ਤੁਹਾਡਾ ਪ੍ਰੋਜੈਕਟ ਚੱਲ ਰਿਹਾ ਹੈ, ਕਿਉਂਕਿ ਮੈਂ ਪਿਛਲੇ ਦਿਨੀ ਸਰਦਾਰ ਰਤਿੰਦਰਪਾਲ ਸਿੰਘ ਉਹਨਾਂ ਜਿਹੜਾ ਦੇਖ ਕੇ ਆਇਆ,
ਜੀ ਜੀ
ਭੁੱਖ ਵੀ ਸਾਰੀ ਮਿਟ ਗਈ ਤੇ ਇਉਂ ਲੱਗਦਾ ਸੀ ਕਿ ਇੱਥੇ ਘੰਟੇ ਦੋ ਘੰਟੇ ਦਾ ਕੰਮ ਨਹੀਂ। ਡਾਕਟਰ ਸਰਬਜਿੰਦਰ ਸਿੰਘ ਦੇ ਕਹਿਣ ਮੁਤਾਬਕ ਇੱਥੇ ਮਹੀਨਿਆਂ ਬੱਧੀ ਰਿਸਰਚ ਦੀ, ਸਾਲਾਂ ਬੱਧੀ ਰਿਸਰਚ ਦੀ ਲੋੜ ਹੈ, ਜਿਹੜਾ ਤੁਹਾਡੇ ਕੋਲ ਹੈਰੀਟੇਜ ਸੰਭਾਲ ਕੇ ਰੱਖਿਆ, ਸਿੱਖ ਹੈਰੀਟੇਜ। ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਇਹ ਗੱਲ ਆਈ ਕਿ ਯਾਰ ਵਾਰ-ਵਾਰ ਸਾਊਥ ਏਸ਼ੀਅਨ ਹੈਰੀਟੇਜ ਦੀ ਗੱਲਬਾਤ ਕਰਦੇ ਆ, ਕਾਮਾਗਾਟਾ ਮਾਰੂ ਨੂੰ ਗੁਰੂ ਨਾਨਕ ਜਹਾਜ਼ ਬਾਰੇ ਤੁਹਾਡੇ ਵਰਗਿਆਂ ਨੇ ਬਹੁਤ ਕੰਮ ਕੀਤਾ, ਖੋਜਾਂ ਕੀਤੀਆਂ, ਹੁਣ ਕਹਾਣੀ ਕਿੱਥੇ ਖੜੀ ਹੈ?
ਜੀ, ਪਹਿਲਾਂ ਤਾਂ ਜੀ ਸਾਰਾ ਕੁਝ ਵਾਹਿਗੁਰੂ ਦੀ ਮਿਹਰ ਨਾਲ ਹੋ ਰਿਹਾ ਔਰ ਮੈਨੂੰ ਅੱਛਾ ਲੱਗਾ ਜਿੱਦਾਂ ਤੁਸੀਂ ਵੀ ਆਏ ਉੱਦਣ, ਤੇ ਜਦੋਂ ਡਾਕਟਰ ਸਰਬਜਿੰਦਰ ਹੁਣੀ ਆਏ ਤੇ ਉਹਨਾਂ ਨਾਲ ਕਾਫੀ ਵਿਚਾਰਾਂ ਹੋਈਆਂ, ਕਿਉਂਕਿ ਮੈਂ ਆਪਣੇ ਆਪ ਨੂੰ ਇਹ ਮੰਨਦਾ ਹੁੰਦਾ ਵੀ ਮੈਂ content curator, I'm not a content researcher, ਹੈ ਨਾ ਇੱਦਾਂ। ਔਰ ਕਾਫੀ ਸਮੇਂ ਤੋਂ ਇਹ ਤਾਂ ਚਲੋ ਹੋ ਹੀ ਰਿਹਾ ਸੀ, ਔਰ ਜਦੋਂ ਆਪ ਹੀ ਆਪ ਮੁਹਾਰੇ ਕਈ ਚੀਜ਼ਾਂ ਆਈਡੀਆ ਤੁਹਾਨੂੰ ਫੜਦੇ ਨੇ ਆ ਕੇ, ਹੈ ਨਾ, ਤੇ ਫਿਰ ਤੁਹਾਨੂੰ ਉਹ 'ਤੇ ਐਕਟ ਕਰਨਾ ਪੈਂਦਾ ਔਰ ਡਿਪੈਂਡ ਕਰਦਾ ਉਹ ਆਈਡੀਆ ਤੁਹਾਨੂੰ ਕਿੰਨਾ ਫੜਦਾ ਆ ਕੇ। ਸੋ ਜਦੋਂ ਅਸੀਂ ਜਿਹੜੇ ਸਾਊਥ ਏਸ਼ੀਅਨ ਦਾ ਲਕਬ ਅਸੀਂ ਦੇਖਦੇ ਹਾਂ ਔਰ ਇਹ ਇੰਨਾ ਕੁ ਇਹਨੂੰ ਪਪੂਲਰਾਈਜ਼ ਕਰ ਦਿੱਤਾ ਕਿ ਸਾਡੇ ਜਵਾਕ ਵੀ ਹੁਣ ਉਹਨਾਂ ਨਾਲ ਸਾਡੀਆਂ ਡਿਸਕਸ਼ਨ ਕਹਿ ਲਓ ਜਾਂ ਬਹਿਸਾਂ ਹੋਣ ਲੱਗ ਪਈਆਂ ਵੀ ਅਸੀਂ ਕਹਿ ਰਹੇ ਹਾਂ ਕਿ ਅਸੀਂ we are proud Sikh Canadians, ਤੇ ਉਹ ਕਹਿੰਦੇ ਜੀ ਨਹੀਂ, ਸਾਊਥ ਏਸ਼ੀਅਨ ਤਾਂ ਬਹੁਤ ਇਨਕਲੂਸਿਵ ਟਰਮ ਆ।
ਹੂੰ ਹੂੰ
ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਦੱਸਣ ਦੀ ਵੀ ਇਹ ਇਨਕਲੂਸਿਵਿਟੀ ਦੇ ਵਿੱਚ ਸਾਡੀ ਜਿਹੜੀ ਆਇਡੈਂਟੀਟੀ ਉਹ ਡਿਲੀਟ ਤੇ ਡਿਲਿਊਟ ਹੋ ਰਹੀ ਆ, ਕਿਉਂਕਿ
ਡਿਲੀਟ ਤੇ ਡਿਲਿਊਟ ਏਸ਼ੀਆ ਤੋਂ ਆਏ ਆਪਾਂ, ਏਸ਼ੀਆ ਤੋਂ ਹੀ ਆ।
ਹਾਂਜੀ, ਏਸ਼ੀਅਨ ਤੋਂ ਆਏ ਆ, ਪਰ ਫਿਰ ਜਿਹੜਾ ਜਿੱਦਾਂ ਹੁਣ ਆਪਾਂ ਦੇਖਦੇ ਹਾਂ ਨਾ ਕਿਤੇ ਆਪਾਂ ਸਿੱਖ ਹੈਰੀਟੇਜ ਮੰਥ ਹੋ ਗਿਆ ਹੈ ਨਾ, ਔਰ ਅੱਜ 2 ਦਿਨ ਪਹਿਲਾਂ ਦੀ ਗੱਲ ਹੈ ਕਿ ਬਰੈਂਪਟਨ ਦੇ ਵਿੱਚ ਤਮਿਲ ਜੈਨੋਸਾਈਡ ਉਹਨਾਂ ਨੇ ਮੋਨੂਮੈਂਟ ਬਣਾਇਆ।
ਹਾਂ ਹਾਂ ਹਾਂ, ਅੱਛਾ।
ਸੋ ਆਪਾਂ ਮੈਂ ਕੋਸ਼ਿਸ਼ ਕਰਾਂਗਾ ਰਿਸਪੈਕਟਫੁਲੀ ਕਰਾਂ ਗੱਲ ਇਹ ਵੀ ਫਿਰ ਤਾਂ ਉਹ ਵੀ ਸ਼ਾਇਦ ਸਾਊਥ ਏਸ਼ੀਅਨ ਹੋ ਸਕਦਾ ਸੀਗਾ ਜੈਨੋਸਾਈਡ, ਕਿਉਂਕਿ ਜੇ ਇਹ ਮੰਨਣਾ ਹੈ ਕਿ ਆਪਾਂ ਇਹ ਤਾਂ ਕੋਈ ਸ਼ੱਕ ਨਹੀਂ ਆਪਾਂ ਉੱਥੋਂ ਆਏ ਹੋਏ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਿਹੜੇ ਸਾਡੇ ਜੂਇਸ਼ ਰਿਸਪੈਕਟਡ ਕੈਨੇਡੀਅਨ ਨੇ ਉਹ ਇਜ਼ਰਾਈਲ ਤੋਂ ਆਏ ਹੋਏ ਨੇ, ਪਰ ਆਪਾਂ ਇਸ ਮੁਲਕ 'ਚ ਜਿਹੜੀ ਉਹ ਰਿਸਪੈਕਟਡ ਕਮਿਊਨਿਟੀ ਆ ਉਹਨੂੰ ਕਦੀ ਵੀ ਮਿਡਲ ਈਸਟ ਨਹੀਂ ਕਹਿੰਦੇ ਸਟੈਟ ਕਹਿਣ ਦੇ ਵਿੱਚ।
ਹੂੰ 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 ਹੂੰ
ਵੈਸੇ ਸ਼ਾਇਦ ਕਹਿ ਦਈਏ ਕਿ ਤੁਸੀਂ ਉੱਥੋਂ ਆਏ ਹੋਏ ਆ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਅਸੀਂ ਉੱਥੋਂ ਆਏ ਹੋਏ ਆ। ਸਾਡਾ ਇਹ ਵੀ ਕਲੇਮ ਆ ਵੀ ਅਸੀਂ ਦੇਸ਼ ਪੰਜਾਬ ਤੋਂ ਆਏ ਹੋਏ ਆ, ਹਾਂਜੀ।
ਹੂੰ ਹੂੰ
ਪਰ ਤੁਸੀਂ ਜੇ ਹੁਣ ਮੈਨੂੰ ਤਾਲਿਬਾਨ ਦੇ ਨਾਲ ਖੜਾ ਕਰੋਗੇ ਉਹ ਤਾਂ ਮੈਂ ਨਹੀਂ ਖੜਾ ਹੋਵਾਂਗਾ ਨਾ।
ਓਕੇ, ਕਿਉਂਕਿ ਉਹ ਵੀ ਏਸ਼ੀਅਨ ਨੇ।
ਜੀ, ਉਹ ਵੀ ਸਾਊਥ ਏਸ਼ੀਅਨ ਨੇ ਜੀ ਫਿਰ। ਔਰ ਜਿਹੜਾ ਕੋਈ ਖੜਨਾ ਚਾਹੁੰਦਾ ਉਸ ਆਈਡੀਓਲੋਜੀ ਨਾਲ, ਉਹ ਆਪਾਂ ਨੂੰ ਕੋਈ ਦਿੱਕਤ ਨਹੀਂ, ਉਹ ਖੜ ਸਕਦਾ ਉਹ, ਪਰ ਫਿਰ ਸਾਰਾ ਕੁਝ ਉਹਨਾਂ ਨੂੰ ਵਾਚਣਾ ਪੈਣਾ ਨਾ ਵੀ ਉਹ ਕਿਉਂ ਖੜ ਰਹੇ ਨੇ ਉਹਨਾਂ ਦੇ ਨਾਲ।
ਇਹ ਫਿਰ ਤੁਹਾਡੇ ਦਿਮਾਗ ਦੇ ਵਿੱਚ ਆਈ ਵੀ ਸਾਊਥ ਏਸ਼ੀਅਨ ਨਹੀਂ ਬਲਕਿ ਅਸੀਂ ਸਿੱਖ ਕੈਨੇਡੀਅਨ ਹਾਂ।
ਜੀ, ਮੈਂ ਆਪਣੇ ਆਪ ਨੂੰ ਸਿੱਖ ਕੈਨੇਡੀਅਨ ਕਹਿੰਦਾ। ਹੁਣ ਜਿੱਦਾਂ ਮੇਰੇ ਕਈ ਵੀਰ ਨੇ, ਉਹ ਲੈਫਟਿਸਟ ਨੇ ਉਹ, ਸੋ ਉਹ ਕਹਿੰਦੇ ਸਾਡਾ ਰੱਬ ਯਕੀਨ ਨਹੀਂ, ਅਸੀਂ ਪੰਜਾਬੀ ਹਾਂ, ਸੋ ਉਹਨਾਂ ਦਾ ਵੀ ਸਤਿਕਾਰ ਹੈ, ਹੈ ਨਾ?
ਹੂੰ ਹੂੰ
ਪਰ ਜੇ ਕੋਈ ਆ ਕੇ ਕਹਿੰਦਾ ਵੀ ਨਹੀਂ ਜੀ, ਮੈਂ ਤਾਂ ਤੱਕਿਆ ਹੋਇਆ ਕਿਉਂਕਿ ਮੈਂ ਗ੍ਰਾਂਟ ਲੈਣੀ ਆ ਔਰ ਮਿਲਣੀ ਮੈਨੂੰ ਇਸ ਟਰਮ ਦੇ ਥੱਲੇ ਆ, ਹੁਣ ਉਹਦਾ ਹੁਣ ਆਪਾਂ ਤਾਂ ਕੁਝ ਨਹੀਂ ਕਰ ਸਕਦੇ ਨਾ।
ਓਕੇ। ਹੂੰ ਹੂੰ
ਜਦੋਂ ਅਸੀਂ ਆਪਣੀ ਆਇਡੈਂਟੀਟੀ ਨੂੰ ਇੱਕ ਵਪਾਰ ਦੇ ਐਂਗਲ ਤੋਂ ਦੇਖਣ ਲੱਗ ਪੈਣਾ ਆ।
ਪਰ ਕਾਮਾਗਾਟਾ ਮਾਰੂ ਦੀ ਯਾਦ ਜਿਹੜੀ ਬਣੀ ਹੋਈ ਹੈ, ਉਹ ਵੀ ਤਾਂ ਸਾਊਥ ਏਸ਼ੀਅਨ ਹੈਰੀਟੇਜ ਦੇ ਥੱਲੇ ਹੀ ਆਉਂਦੀ ਹੈ।
ਜੀ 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 ਇਕੱਲਾ ਉਹ ਨਹੀਂ ਜਿਹੜੇ ਆਪਾਂ ਪਹਿਲਾਂ ਗੱਲ।
ਮੈਂ ਦਿਖਾ ਦੇਣਾ ਜੀ, ਮੇਰੇ ਕੋਲ ਹੈਗੇ ਆ।
ਹਾਂਜੀ ਜੀ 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 ਹਾਂਜੀ
ਮੈਂ ਬਕਾਇਦਾ ਉਹਨਾਂ ਗੁਰਦੁਆਰਿਆਂ ਦੀ ਜਿਹੜੀ ਮੇਰੇ ਖਿਆਲ 57 58 ਸੈਕਿੰਡ ਦੀ ਵੀਡੀਓ ਹੈ, ਉਹ ਆਪਾਂ ਆਪਣੇ ਦਰਸ਼ਕਾਂ ਨੂੰ ਨਾਲ ਦੀ ਨਾਲ ਗੱਲਬਾਤ ਕਰਦੇ ਕਰਦੇ ਦਿਖਾ ਦਿੰਦੇ ਆ ਤੇ ਨਾਲ ਗੱਲਬਾਤ ਵੀ ਕਰੀ ਜਾਂਦੇ ਆ ਜੀ।
ਜੀ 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 ਜੀ। ਹੁਣ ਇਹ ਦੇਖੋ, ਜਿਹੜੇ ਹੁਣ ਇਹ ਪੰਜ ਗੁਰਦੁਆਰਾ ਸਾਹਿਬ ਨੇ, ਇਹ ਹੈਰੀਟੇਜ BC ਨੇ as a South Asian historical ਤੇ ਹੈਰੀਟੇਜ ਮੈਪ ਦੇ ਹੇਠਾਂ ਪਾਏ ਹੋਏ ਨੇ।
ਹੂੰ ਹੂੰ Okay, South Asian heritage.
ਹਾਂਜੀ, ਤੁਸੀਂ ਜੇ ਸਰਚ ਕਰੋਗੇ ਨਾ ਸਾਊਥ ਏਸ਼ੀਅਨ ਹੈਰੀਟੇਜ ਮੈਪ, ਉਹਦੇ 'ਚ ਇਹ ਮੈਪ ਖੁੱਲ ਜਾਏਗਾ।
ਓਕੇ
ਔਰ ਅਸੀਂ ਹੈਰੀਟੇਜ BC ਨੂੰ ਸਵਾਲ ਕੀਤਾ ਸੀਗਾ ਵੀ ਜਿਹੜੇ ਪੰਜ ਗੁਰਦੁਆਰਾ ਸਾਹਿਬ ਨੇ, ਹੁਣ ਤੁਸੀਂ ਸਕਰੀਨ ਤੇ ਜਿਹੜੇ ਦੇਖੇ ਨੇ, ਇਹ ਸਿੱਖਾਂ ਦੇ ਗੁਰਦੁਆਰਾ ਸਾਹਿਬ ਨੇ ਤੇ ਕੈਨੇਡੀਅਨ ਹੈਰੀਟੇਜ ਨੇ ਇਹ।
ਜੀ ਜੀ, ਦੇਖ ਰਹੇ ਹਾਂ ਆਪਾਂ, ਹਾਂਜੀ। ਗੋਲਡਨ ਗੁਰਦੁਆਰਾ ਸਾਹਿਬ, ਖਾਲਸਾ ਦੀਵਾਨ ਸੁਸਾਇਟੀ ਵੈਨਕੂਵਰ ਤੇ ਸਿੱਖ ਗੁਰਦੁਆਰਾ, ਗੁਰਸਿੱਖ ਗੁਰਦੁਆਰਾ ਇਹ ਐਬਸਫੋਰਡ ਵਾਲੇ।
ਜੀ ਜੀ ਐਬਸਫੋਰਡ ਜੀ। ਜੀ ਜੀ
ਹਾਂਜੀ, ਇਹ ਗੁਰਦੁਆਰਾ ਸਾਹਿਬ ਅਕਾਲੀ ਸਿੰਘ, ਇਹ ਵੀ ਸਾਊਥ ਏਸ਼ੀਅਨ ਹੈਰੀਟੇਜ ਦੇ ਥੱਲੇ ਆ ਗਿਆ।
ਅਕਾਲੀ ਸਿੰਘ ਗੁਰਦੁਆਰਾ ਸਾਹਿਬ। ਜੀ ਜੀ ਜੀ
ਵਾਹ, ਇਹ ਕਿਹੜੇ ਗੁਰਦੁਆਰਾ ਸਾਹਿਬ?
ਇਹ ਟੌਪੈਜ਼ ਦਾ ਵਿਕਟੋਰੀਆ ਚ ਹੈ ਜੀ।
ਵਿਕਟੋਰੀਆ ਵਾਲੇ।
ਜੀ ਜੀ ਜੀ
ਓਕੇ, ਸੋ ਜਦੋਂ ਤੁਸੀਂ ਇਹਨਾਂ ਗੁਰਦੁਆਰਿਆਂ ਦੀ ਗੱਲਬਾਤ ਕਰਦੇ ਹੋ, ਇਹ ਸਾਰੇ ਸਾਊਥ ਏਸ਼ੀਅਨ ਦੇ ਥੱਲੇ ਆਉਂਦੇ।
ਹਾਂਜੀ, ਉਹ ਮੈਪ ਦੇ ਇਹਦੀ ਦੇਖੋ ਨਾ ਆਇਡੈਂਟੀਫਿਕੇਸ਼ਨ ਕਿੱਦਾਂ ਹੁੰਦੀ ਆ।
ਹੂੰ
ਸੋ ਜਿਹੜੇ ਹੁਣ ਔਰ ਇਸ ਤਰ੍ਹਾਂ ਦੀ ਆਇਡੈਂਟੀਫਿਕੇਸ਼ਨ, ਮੈਂ ਫਿਰ ਰਿਸਪੈਕਟਫੁਲੀ ਕਹਿਣ ਲੱਗਾ, ਕਿਸੇ ਚਰਚ ਦੀ ਨਹੀਂ ਹੁੰਦੀ, ਕਿਸੇ ਮੌਸਕ ਦੀ ਨਹੀਂ ਹੁੰਦੀ, ਕਿਸੇ ਸੈਨਾਗਾਗ ਦੀ ਨਹੀਂ ਹੁੰਦੀ।
ਹਾਂ ਹਾਂ
ਮਤਲਬ ਇਹ ਸਿਰਫ ਆਪਣੇ ਨਾਲ ਹੀ ਹੋ ਰਿਹਾ ਇਹ।
ਇਹ ਕਿਉਂ?
ਇਹੀ ਪੁੱਛਣ ਲਈ ਅਸੀਂ ਸਟੈਟਕੈਨ ਨੂੰ FOI ਪਾਈ ਸੀਗੀ ਤੇ ਉਹਨਾਂ ਨੂੰ ਅਸੀਂ ਕਿਹਾ ਵੀ ਇਹਦੀ ਇਨਸੈਪਸ਼ਨ, ਕਿਉਂਕਿ ਆਪਾਂ ਜਦੋਂ ਦੇ ਆਏ ਨਾ, ਪਹਿਲਾਂ ਆਪਾਂ ਇਹ ਲਫ਼ਜ਼ ਸੁਣਦੇ ਨਹੀਂ ਸੀ ਹੁੰਦੇ, ਪਹਿਲਾਂ ਹੋਰ ਲਫ਼ਜ਼ ਹੁੰਦੇ ਸੀ, ਫਿਰ ਇੱਕਦਮ ਸਾਊਥ ਏਸ਼ੀਅਨ ਦਾ ਜਿੱਦਾਂ ਹੜ੍ਹ ਆ ਗਿਆ ਹਨਾ।
ਓਕੇ, ਹਾਂਜੀ, ਇੱਕਦਮ।
ਸੋ ਉਹਨਾਂ ਨੂੰ ਅਸੀਂ ਪੁੱਛਿਆ ਸੀ ਵੀ ਇਹ ਤਕਰੀਬਨ ਸਾਡੇ ਇੱਕ ਵਕੀਲ ਮਿੱਤਰ ਨੇ, ਉਹਨਾਂ ਨੇ ਉਹ ਡਰਾਫਟ ਕੀਤੀ ਸੀਗੀ ਤੇ ਉਹਦੇ ਵਿੱਚ 10-11 ਸਵਾਲ ਸੀ ਜਿਹੜੇ ਉਹਨਾਂ ਨੂੰ ਪੁੱਛੇ ਸੀਗੇ ਤੇ ਉਹਨਾਂ ਨੇ ਉਹਦਾ ਜਿਹੜਾ ਆਨਸਰ ਦਿੱਤਾ ਉਹ 150 ਪੰਨਿਆਂ 'ਚ ਦਿੱਤਾ ਕਿ ਇੱਦਾਂ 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 ਕਰਕੇ ਜਿਹੜੇ ਸਵਾਲ ਸੀ ਉਹਨਾਂ ਦਾ ਹਨਾ।
ਹੂੰ
ਔਰ ਉਹ ਜੇ ਤੁਸੀਂ ਪੜ੍ਹਦੇ ਹੋ, ਕਾਫੀ ਗੁੰਝਲਦਾਰ ਸੀਗਾ ਪੜ੍ਹਨ ਨੂੰ। ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਤੇ ਉਹਦੇ ਬਾਰੇ ਫਿਰ ਆਪਾਂ ਅਗਲੀ ਵਾਰੀ ਫੇਰ ਕਰਾਂਗੇ। ਇੱਦਾਂ ਹੀ ਅਸੀਂ ਅਲਬਰਟਾ ਯੂਨੀਵਰਸਿਟੀ, ਉਹਨਾਂ ਨੂੰ FOI ਪਾਈ ਵੀ ਤੁਹਾਡੀ ਯੂਨੀਵਰਸਿਟੀ 'ਚ ਸ਼ਬਦ ਕਦੋਂ ਐਂਟਰ ਹੁੰਦਾ, ਸਾਨੂੰ ਇਹ ਦੱਸੋ ਐਂਟਰ ਕਦੋਂ ਹੋਇਆ, ਕੁਝ ਤੁਹਾਨੂੰ ਪਤਾ ਹੋਏਗਾ ਨਾ।
ਜੀ ਜੀ। ਅੱਛਾ,
ਉਹ ਕਹਿੰਦੇ ਜੀ ਦੇਖੋ ਇੱਦਾਂ ਆ ਕਿ ਅਸੀਂ ਸਟੈਟ can ਤੋਂ ਡਾਇਰੈਕਸ਼ਨ ਲੈਂਦੇ ਆ।
ਹਾਂ ਹਾਂ
ਸੋ ਹੁਣ ਜਿਹੜੀ ਮੇਰਾ ਪਰਸਨਲ ਮੰਨਣਾ ਆ ਕਿ ਜਦੋਂ ਯੂਨੀਵਰਸਿਟੀ ਜਿਨ੍ਹਾਂ ਨੇ ਲੀਡਰ ਕ੍ਰੀਏਟ ਕਰਨੇ ਆ ਕੱਲ੍ਹ ਦੇ, ਉਹ ਜੇ ਡਾਇਰੈਕਸ਼ਨ ਸਾਰੀ ਸਟੈਟ can ਤੋਂ ਲੈਣ ਲੱਗ ਪਏ, ਫਿਰ ਉਹ ਤਾਂ ਕੋਈ ਇੰਡੀਪੈਂਡੈਂਟ ਥਾਟ ਹੋਈ ਨਾ ਨਾ, ਫਿਰ ਥਿੰਕਰ ਤਾਂ ਆਪਾਂ ਕ੍ਰੀਏਟ ਨਾ ਨਾ ਕੀਤੇ।
ਓਕੇ। ਹੂੰ ਹੂੰ ਓਕੇ, ਯਾਨੀ ਕਿ ਰਿਸਰਚ ਕਰਨ ਦੀ ਬਜਾਏ ਸਟੇਟ ਕੈਨੇਡਾ ਤੋਂ ਸਟੈਪ ਲੈ।
ਹਾਂਜੀ, ਉਹਨਾਂ ਦਾ ਜਿੱਦਾਂ ਉਹਨਾਂ ਦਾ ਪੁਆਇੰਟ ਇਹ ਆ ਕਿ ਵੀ ਤੁਸੀਂ ਸਾਨੂੰ ਨਾ ਪੁੱਛੋ, ਤੁਸੀਂ ਉਹਨਾਂ ਨੂੰ ਪੁੱਛ ਲਓ, ਬੇਸਿਕਲੀ ਜਿੱਦਾਂ ਪੋਲਾਈਟਲੀ ਉਹਨਾਂ ਨੇ ਇਹ ਕਿਹਾ।
ਨਹੀਂ, ਫਿਰ ਇਹਦਾ ਮਤਲਬ ਹੈ ਜਿਹੜਾ ਬੱਚਾ ਲੈਟਸ ਸੇ ਕੋਈ ਹੈਰੀਟੇਜ ਦੇ ਉੱਤੇ PhD ਕਰ ਰਿਹਾ ਕੋਈ ਬੱਚਾ, ਲੈਟਸ ਸੇ, ਉਹ ਸਟੇਟ ਕੈਨੇਡਾ ਤੋਂ ਅੰਕੜੇ ਲਏਗਾ ਜਾਂ ਪੂਰੇ ਪੁਰਾਣੇ ਇਤਿਹਾਸ ਨੂੰ ਦੇਖੇਗਾ ਬਕਾਇਦਾ?
ਜੀ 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 ਉਹਨੇ ਜਿੱਦਾਂ ਉਹਨੇ ਇੱਕ ਇੰਡੀਪੈਂਡੈਂਟ ਥਿੰਕਰ ਬਣਨਾ। ਸੋ ਜਦੋਂ ਤੁਸੀਂ ਇੰਡੀਪੈਂਡੈਂਟ ਥਿੰਕਰ ਬਣੋਗੇ, ਉਹਦੇ ਨਾਲ ਹੀ ਆਪਾਂ ਇਹ ਜਿਹੜਾ ਸੋਹਣਾ ਮੁਲਕ ਹੈ ਆਪਣਾ, ਉਹਨੂੰ ਸਟਰੋਂਗ ਕਰਨਾ।
ਹਾਂ ਹੂੰ
ਪਰ ਜੇ ਹੁਣ ਸਾਡੀ ਥਿੰਕਿੰਗ ਕਿਤੇ ਹੋਰ ਰੱਖ ਕੇ ਉੱਥੋਂ ਉਧਾਰੀ ਲੈ ਕੇ ਜੇ ਆਪਾਂ ਗੱਲਾਂ ਕਰਨੀਆਂ ਨੇ, ਫਿਰ ਕੋਈ ਬਹੁਤ ਮਜ਼ਬੂਤ ਮੁਲਕ ਬਣਾਉਣ ਲਈ ਦਿਖ ਨਹੀਂ ਰਿਹਾ ਰਾਹ ਜਿੱਦਾਂ, ਹੈ ਨਾ?
ਰਸਤਾ ਨਜ਼ਰ ਨਹੀਂ ਆ ਰਿਹਾ।
ਹਾਂ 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 ਯਾ
ਪਰ ਤੁਸੀਂ ਨੋਮਡ ਜਿਹੜੀ ਤੁਹਾਡੀ ਜਥੇਬੰਦੀ ਹੈ, ਪੂਰਾ ਨਾਮ ਉਹਦਾ ਦੱਸਿਓ, ਉਹਦੇ ਥੱਲੇ ਬੜੇ ਕੰਮ ਕਰ ਰਹੇ ਹੋ। ਮੈਂ ਕੁਝ ਕੁ ਨਾਲ ਦੀ ਨਾਲ ਵੀਡੀਓ ਵੀ ਨਾਲ ਦੀ ਨਾਲ ਗੱਲਬਾਤ ਕਰਦੇ ਕਰਦੇ ਆਪਾਂ ਉਹ ਵੀ ਦਿਖਾਵਾਂਗਾ।
ਜੀ ਜੀ ਜੀ
ਇਹ ਜਿਹੜੇ ਕੰਮ ਨੇ ਉਸ ਸੰਸਥਾ ਦੇ ਥੱਲੇ ਕਿਹੜੇ ਕਿਹੜੇ ਕੰਮ ਹੋ ਰਹੇ ਨੇ?
ਜੀ ਪੂਰਾ ਨਾਮ ਇਹਦਾ ਹੈਗਾ ਵੰਜਾਰਾ ਨੋਮੈਡ। ਇਹਦੇ ਵਿੱਚ ਅਸੀਂ ਪਹਿਲਾਂ ਤਾਂ ਪੁਰਾਣੀਆਂ ਜਿਹੜੀਆਂ ਦੁਰਲੱਭ ਵਸਤਾਂ ਨੇ, ਕਿਤਾਬਾਂ, ਮੈਡਲ, ਉਹ ਇਕੱਠੇ ਕਰ ਰਹੇ ਹਾਂ।
ਜੀ।
ਫਿਰ ਅਸੀਂ ਐਗਜ਼ੀਬਿਸ਼ਨ ਲਾਉਣ ਦੀ ਕੋਸ਼ਿਸ਼ ਕਰੀਦੀ ਆ, ਜਿੱਦਾਂ ਕੈਲਗਰੀ ਮਿਲਟਰੀ ਮਿਊਜ਼ੀਅਮ 'ਚ ਲੱਗੀ ਸੀਗੀ, ਜੌਨ ਓਲੀਵਰ ਸਕੂਲ 'ਚ ਲੱਗੀ ਸੀ, ਸਰੀ ਮਿਊਜ਼ੀਅਮ 'ਚ ਲੱਗੀ ਸੀਗੀ। ਔਰ ਇਸੇ ਤਰ੍ਹਾਂ ਅਸੀਂ ਜਿਹੜੇ ਕੋਈ ਸਾਨੂੰ ਜਿਹੜੇ ਡੈਫੀਨੇਸ਼ਨ ਆ, ਉਹਦੇ 'ਚ ਜੋ ਕੋਈ ਸਵਾਲ ਹੁੰਦਾ, ਉਹਨਾਂ ਨੂੰ ਅਸੀਂ ਪੁੱਛਦੇ ਹਾਂ ਵੀ ਇਹ ਜਿੱਦਾਂ ਬਾਈਪੌਕ ਆ, ਹੁਣ ਬਾਈਪੌਕ ਦੇ ਵਿੱਚ ਤੁਸੀਂ ਦੇਖੋ Black Indigenous people of colour. So ਜਿਹੜਾ ਇੰਡੀਜੀਨਸ ਆ, ਜਿਨ੍ਹਾਂ ਦੀ ਅਨਸੀਡਡ ਲੈਂਡ ਤੇ ਅਸੀਂ ਰਹਿੰਦੇ ਪਏ ਆ, ਜਿਹੜੇ ਸਾਵਰਨ ਲੋਕ ਆ, ਉਹਨਾਂ ਨੂੰ ਤੁਸੀਂ ਇੱਕ ਸਾਡੇ ਜਿੱਦਾਂ ਲਕਬ ਸਾਡੇ ਨਾਲ ਜੋੜ ਦਿੱਤਾ ਆ, ਉਹ ਸਾਡੇ ਨਾਲੋਂ ਹੀ ਉਹਨਾਂ ਦਾ ਧਰਤੀ ਹੈ, ਅਸੀਂ ਇੱਥੇ ਗੈਸਟ ਆ, ਕਿਉਂਕਿ ਗਵਰਨਮੈਂਟ ਸਟੈਂਡ ਤਾਂ ਇਹੀ ਆ ਨਾ ਕਿ we are guest here.
ਬਿਲਕੁਲ।
ਸੋ ਇਸ ਤਰ੍ਹਾਂ ਸਕਾਲਰਸ਼ਿਪਾਂ ਹੋ ਰਹੀਆਂ ਨੇ ਜੀ। ਸੋ ਇਸ ਤਰ੍ਹਾਂ ਜਿੰਨੀ ਸਾਡੇ ਤੋਂ ਜਿਹੜਾ ਸਾਡਾ ਗਰੁੱਪ ਬਣਿਆ ਹੋਇਆ, ਜਿੰਨੀ ਸਾਡੇ ਤੋਂ ਕੋਸ਼ਿਸ਼ ਹੋ ਰਹੀ ਹੈ, ਓਨਾ ਕੁ ਕੰਮ ਵਾਹਿਗੁਰੂ ਦੀ ਮਿਹਰ ਨਾਲ ਹੋ ਰਿਹਾ ਜੀ।
ਪਰ ਇੱਕ ਗੱਲ ਤਾਂ ਆਪਾਂ ਨੂੰ ਚੇਤੇ ਰੱਖਣੀ ਪਏਗੀ ਕਿ ਰਾਜ ਚੌਹਾਨ ਜਿਹੜੇ ਪਹਿਲੇ ਪੰਜਾਬੀ ਸਪੀਕਰ ਨੇ ਨਾਰਥ ਅਮਰੀਕਾ ਦੇ ਪਹਿਲੇ, ਉਹਨਾਂ ਨੇ ਆਉਂਦਿਆਂ ਹੀ ਨੇਟਿਵ ਦੀ ਗੱਲਬਾਤ ਤੁਸੀਂ ਕੀਤੀ, ਉਹ ਕਹਿੰਦੇ ਨਹੀਂ, ਇਹਨਾਂ ਦੀ ਭਾਸ਼ਾ, ਇਹਨਾਂ ਦਾ ਮੁਲਕ ਹੈ, ਇਹਨਾਂ ਦੀ ਥਾਂ ਹੈ, ਉਹਨਾਂ ਦੀ ਭਾਸ਼ਾ ਗਾਇਬ ਹੈ ਇੱਥੇ, ਉਹਨਾਂ ਦੀ ਤਸਵੀਰਾਂ ਗਾਇਬ ਨੇ।
ਜੀ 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 ਹਾਂਜੀ ਜੀ ਜੀ
ਪਾਰਲੀਮੈਂਟ ਦੇ ਵਿੱਚ ਬਕਾਇਦਾ ਉਹਨਾਂ ਨੇ ਬਾਅਦ ਦੇ ਵਿੱਚ ਉਹ ਰਾਈਟਿੰਗ ਲਿਖਵਾਈ ਤੇ ਨਾਲ ਦੀ ਨਾਲ ਉਹਨਾਂ ਨੇ ਤਸਵੀਰਾਂ ਲਵਾਈਆਂ ਨਾਲ।
ਬਿਲਕੁਲ ਬਿਲਕੁਲ ਜੀ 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 ਉਹ ਬਹੁਤ ਜੀ ਬਹੁਤ।
ਕਿੱਡੀ ਵੱਡੀ ਗੱਲ ਹੈ।
ਔਰ
ਜੇ ਕੋਈ ਵੀ ਮੁੱਦਾ ਹੈ, ਜਿੰਨਾ ਚਿਰ ਅਸੀਂ ਚੁੱਕਾਂਗੇ ਨਹੀਂ, ਲੋਕਾਂ ਨੂੰ ਕਿਵੇਂ ਪਤਾ ਲੱਗ? ਸਾਨੂੰ ਤਾਂ ਪਤਾ ਹੀ ਨਹੀਂ ਸੀ, ਇਹ ਦਿਮਾਗ 'ਚ ਨਹੀਂ ਆਇਆ, ਕਿੰਨੇ ਸਾਲ ਹੋ ਗਏ ਮੀਡੀਆ ਕਰਦਿਆਂ ਨੂੰ ਕਿ South Asian heritage, South Asian ਦੀ ਥਾਂ ਤੇ ਅਸੀਂ ਚਾਈਨੀਜ਼ ਨਹੀਂ ਲਿਖ ਰਿਹਾ, ਸਿੰਗਾਪੁਰ ਵਾਲਿਆਂ ਨੇ ਲਿਖਿਆ, ਆਪਣਾ ਬੰਗਲਾਦੇਸ਼ੀ ਨਹੀਂ ਸਾਊਥ ਏਸ਼ੀਅਨ ਲਿਖ ਰਿਹਾ, ਪੰਜਾਬੀਆਂ ਦੇ ਹੈਰੀਟੇਜ ਨੂੰ ਸਾਊਥ ਏਸ਼ੀਅਨ ਕਿਉਂ?
ਜੀ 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 ਜਿਹੜਾ ਸਾਡੇ ਜਿਹੜੇ ਬਜ਼ੁਰਗ ਇੱਥੇ ਆਏ ਆ, ਉਹਨਾਂ ਚੋਂ ਜੇ ਆਪਾਂ ਇਨਕਲੂਸਿਵਿਟੀ ਦੀ ਗੱਲ ਕਰਦੇ ਹਾਂ ਨਾ, ਤਾਂ ਉਹ ਮੈਜੋਰਟੀ ਪੰਜਾਬੀ ਸੀਗੇ ਉਹ।
ਜੀ ਅੱਛਾ।
ਉਹਨਾਂ ਪੰਜਾਬੀਆਂ ਦੇ ਵਿੱਚੋਂ ਮੈਜੋਰਟੀ ਸਿੱਖ ਸੀਗੇ, ਫਿਰ ਸਾਡਾ ਰਿਸਪੈਕਟਡ ਹਿੰਦੂ ਭਾਈਚਾਰਾ ਸੀਗਾ, ਫਿਰ ਮੁਸਲਿਮ ਭਾਈਚਾਰਾ ਸੀਗਾ। ਔਰ ਇਹ ਤਿੰਨਾਂ ਦੀ ਆਇਡੈਂਟੀਟੀ ਬਰਕਰਾਰ ਰਹਿਣੀ ਚਾਹੀਦੀ ਹੈ ਹਿਸਟੋਰੀਕਲੀ, ਜਦੋਂ ਆਪਾਂ ਉਸ ਸਮੇਂ ਦੀ ਹਿਸਟਰੀ ਦੀ ਗੱਲ ਕਰਾਂਗੇ ਨਾ।
ਓਕੇ, ਬਿਲਕੁਲ ਬਿਲਕੁਲ, ਤਿੰਨੇ ਹੀ ਸੀ।
ਹਾਂ, ਸੋ ਆਪਾਂ ਇਹ ਨਹੀਂ ਕਹਿ ਰਹੇ ਕਿ ਆਪਾਂ ਇਹਦੇ ਦੋਨੋਂ ਹੀ ਸਿੱਖ ਆ ਵੀ ਬਾਕੀ ਨਾ ਪਰੇ ਕਰ ਦਿਓ, ਸਾਨੂੰ ਮੂਹਰੇ ਕਰ ਦਿਓ।
ਨਹੀਂ ਨਹੀਂ, ਉਹ ਗੁਰੂ ਨਾਨਕ ਜਹਾਜ਼ ਦੇ ਵਿੱਚ ਮੈਂ ਕਿਹਾ 367 ਮੁਸਾਫਰ ਆਏ ਸੀ, 25 ਮੁਸਲਮਾਨ ਸੀ, 12 ਹਿੰਦੂ ਸੀ, ਬਾਕੀ ਸਾਰੇ ਸਿੱਖ ਸਨ, ਪਰ ਸਾਰੇ ਸਾਂਝੇ ਸੀ, ਸਭੇ ਸਾਂਝੀਵਾਲ ਸਦਾਇਨ ਤੋ ਕੋਈ ਨਾ ਦਿਸੇ ਬਾਹਰੋਂ ਵਾਲਾ ਤਾਂ ਕਨਸੈਪਟ ਲੈ ਕੇ ਆਏ ਸੀ ਇੱਥੇ।
ਹਾਂ ਜੀ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਜੀ ਜੀ ਬਿਲਕੁਲ। ਔਰ ਜਿਹੜਾ ਉਹ ਜਹਾਜ਼ ਸੀਗਾ, ਉਹ ਇੱਕ ਗੱਲ ਆਪਾਂ ਨੂੰ ਜ਼ਰੂਰ ਯਾਦ ਰੱਖਣੀ ਚਾਹੀਦੀ ਵੀ ਉਹ it was a Sikh initiative, ਜਿੱਥੇ ਸਾਰਿਆਂ ਦਾ ਮਾਣ ਸਤਿਕਾਰ ਸੀ ਔਰ ਸਾਰਿਆਂ ਨੂੰ ਇਨਵਾਈਟ ਕੀਤਾ ਗਿਆ।
okay.
ਔਰ ਕਿਉਂਕਿ ਅਸੀਂ ਸਾਂਝੀਵਾਲਤਾ ਯਕੀਨ ਰੱਖਦੇ ਹਾਂ, ਉੱਥੇ ਸਾਡੇ ਹਿੰਦੂ ਵੀਰ ਵੀ ਇਕੱਠੇ ਹੋਏ, ਉੱਥੇ ਸਾਡੇ ਮੁਸਲਮਾਨ ਵੀਰ ਵੀ ਇਕੱਠੇ ਹੋਏ, ਪਰ ਉਹ ਇਨੀਸ਼ੀਏਟਿਵ ਇੱਕ ਸਿੱਖ ਇਨੀਸ਼ੀਏਟਿਵ ਸੀਗਾ ਔਰ ਉਹ ਸਾਰੇ ਪੰਜਾਬੀ ਸੀਗੇ।
ਜੀ।
ਔਰ ਉਹਨਾਂ ਚੋਂ ਮੇਰਾ ਨਹੀਂ ਖਿਆਲ ਕਿ ਕੋਈ ਬੰਦਾ ਅਫਗਾਨਿਸਤਾਨ ਤੋਂ ਸੀਗਾ ਜਾਂ ਨੇਪਾਲ ਤੋਂ ਸੀ ਜਾਂ ਸ੍ਰੀਲੰਕਾ, ਇੱਦਾਂ ਹੈ ਨਾ। ਸੋ
ਓਕੇ, ਇੱਕ ਮੇਰੇ ਕੋਲ ਮੈਂ ਕੱਲ੍ਹ ਦੇਖ ਰਿਹਾ ਸੀ, ਕੋਈ ਈਮੇਲ ਆਈ ਹੈ ਕਿ 100 ਮਿਲੀਅਨ ਡਾਲਰ ਦੀ ਮੰਗ ਕੀਤੀ ਹੈ ਕਿਸੇ ਸੰਸਥਾ ਨੇ ਸਰਕਾਰ ਤੋਂ, ਉਹ ਕਾਹਦੇ ਬਾਰੇ ਹੈ?
ਜੀ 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 ਜੀ, ਇੱਕ ਜੀ ਇੱਥੇ ਗਰੁੱਪ ਹੈ, ਕਿਉਂਕਿ ਮੈਨੂੰ ਤਾਂ ਨਾਮ ਲੈਣਾ ਪਏਗਾ ਹੁਣ, ਮੈਂ ਵੈਸੇ ਥੋੜ੍ਹਾ ਸੰਕੋਚ ਕਰਦਾ ਹੁੰਦਾ ਕਿਸੇ ਦਾ ਨਾ, ਕਿਉਂਕਿ ਮੈਂ ਜਦੋਂ ਡਾਕਟਰ ਸਰਜਵਿੰਦਰ ਹੁਣਾਂ ਨਾਲ ਗੱਲ ਕਰਦਾ ਸੀ ਨਾ, ਤੇ ਮੈਂ ਕਿਹਾ ਜੀ ਕੋਈ ਸਲਾਹ ਦਿਓ, ਉਹ ਕਹਿੰਦੇ ਜੀ ਸ਼ਬਦ ਦਾ ਵਾਰ ਨਹੀਂ ਕਰਨਾ, ਹੈ ਨਾ।
ਜੀ ਜੀ ਬਿਲਕੁਲ,
ਸੋ ਮੈਂ ਬਹੁਤ ਰਿਸਪੈਕਟਫੁਲੀ ਜੀ ਕਰਾਂਗਾ ਗੱਲ।
ਬਹੁਤ ਸਤਿਕਾਰਯੋਗ ਰੂਹ ਹੈ, ਬਹੁਤ ਜ਼ਿਆਦਾ।
ਜੀ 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 ਜੀ
ਮੈਂ ਪ੍ਰੋਫੈਸਰ, ਡੀਨ, ਸਕਾਲਰ, ਚਾਂਸਲਰ, ਪਤਾ ਨਹੀਂ ਕਿੰਨਿਆਂ ਨਾਲ ਗੱਲਬਾਤ ਹੋਈ ਹੈ, ਪਰ ਉਹਨਾਂ ਵਰਗੀ ਸਹਿਜ ਸੁਭਾਅ ਵਾਲੀ ਜਿਹੜੀ ਰੂਹ ਹੈ ਨਾ, ਅੰਦਰ ਗਿਆਨ ਬੜਾ ਪਿਆ, ਪਰ ਉਹਨੂੰ ਬੜੇ ਵਧੀਆ ਤਰੀਕੇ ਨਾਲ, ਮੇਰੇ ਵਰਗਾ ਥੋੜ੍ਹਾ ਜਿਹਾ ਭਾਵੁਕ ਹੋ ਜਾਂਦਾ ਕਈ ਵਾਰੀ, ਗਾਂਹ ਹੋ ਜਾਂਦਾ ਸਾਡੇ ਵੱਲੋਂ, ਪਰ ਉਹ ਵਾਕਈ ਉਹਨਾਂ ਨੇ ਜਿਸ ਹਿਸਾਬ ਨਾਲ ਤੁਹਾਨੂੰ ਦੱਸਿਆ ਬਿਲਕੁਲ ਸਹੀ ਗੱਲ ਹੈ।
ਜੀ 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 ਜੀ
ਪਰ ਯੈਸ, ਹੁਣ ਤਾਂ ਕੁਦਰਤੀ ਗੱਲ ਹੈ, ਜਿਹੜੀ ਈਮੇਲ ਆ ਉਹਦੇ ਉੱਤੇ ਨਾਮ ਹੈ ਬਕਾਇਦਾ ਮੈਂਸ਼ਨ ਹੈ,
ਜੀ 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 ਜੀ। ਸੋ ਇਹ ਇੱਕ ਸੰਸਥਾ ਹੈ ਜੀ, ਉਹ ਹੈਗੀ, ਉਹਨੂੰ ਦੋ ਜਾਣੇ ਚਲਾਉਂਦੇ ਨੇ, ਇੱਕ ਪ੍ਰੋਫੈਸਰ ਨੇ, ਇੱਕ ਸ਼ਾਇਦ ਸਟੂਡੈਂਟ, ਇੱਦਾਂ ਇਕੱਠੇ ਹੋ ਕੇ ਨਾ। ਔਰ ਇਹਨਾਂ ਨੇ ਉਹਦਾ ਨਾਮ ਰੱਖਿਆ ਹੋਇਆ museum liberation force.
Museum liberation force.
Force, ਹਾਂਜੀ। ਸੋ ਉਹਦੇ ਵਿੱਚ ਉਹ ਮੰਗ ਇਹ ਕਰ ਰਹੇ ਕਿ ਸਰਕਾਰ ਤੋਂ ਸਾਨੂੰ 100 ਮਿਲੀਅਨ ਡਾਲਰ ਦਿੱਤਾ ਜਾਵੇ, ਪਰ ਉਹਦੀ ਪੇਸ਼ਕਾਰੀ ਉਹਦੀ ਨਾ ਇੱਦਾਂ ਸਜਾਵਟ ਇੱਦਾਂ ਕਰਦੇ ਵੀ ਸ਼ਾਇਦ ਇਹ ਇੱਕ ਪੰਥਕ ਜਥੇਬੰਦੀ ਆ, ਪਰ ਫਿਰ ਵਿੱਚ ਉਹ ਗੱਲ ਕਰਦੇ ਆ ਵੀ ਅਸੀਂ ਸਾਊਥ ਏਸ਼ੀਅਨ ਆ, ਫਿਰ ਹੌਲੀ ਦੇਣਾ ਇਹ ਵੀ ਗੱਲ ਕਰਦੇ ਆ ਵੀ ਅਸੀਂ ਪੰਜਾਬੀ ਵੀ ਆ ਇੱਦਾਂ।
ਹੂੰ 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 ਓਕੇ,
ਪਰ ਉਹਨੂੰ ਜਿੱਦਾਂ ਪਰੋਸਦੇ ਇੱਦਾਂ ਨੇ ਸਰਕਾਰ ਦੇ ਕੋਲ ਵੀ ਅਸੀਂ ਜਿਹੜੇ ਦੋ ਜਾਣੇ ਆ, ਇਹੀ ਅਸੀਂ ਪੰਥ ਨੂੰ ਰਿਪਰੈਜ਼ੈਂਟ ਕਰਦੇ ਆ, ਸਾਰੇ ਪੰਜਾਬੀਆਂ ਨੂੰ, ਸਾਰੇ ਨੇਪਾਲੀ, ਸਾਰੇ ਉਸ ਖਿੱਤੇ ਨੂੰ, ਵੀ ਅਸੀਂ ਦੋ ਜਿੱਦਾਂ ਰਿਸਪੈਕਟਫੁਲੀ ਕਹਿ ਲਓ ਵੀ ਅਸੀਂ ਲੰਬੜਦਾਰ ਜਾਂ ਚੌਧਰੀ ਆ ਦੋ ਜਾਣੇ, ਹਨਾ।
ਹਾਂ ਹਾਂ, ਹੂੰ
ਹੁਣ 100 ਮਿਲੀਅਨ ਬਹੁਤ ਵੱਡੀ ਰਕਮ ਆ।
ਜੀ ਜੀ ਜੀ
ਔਰ ਜਿੱਥੋਂ ਤੱਕ ਮੈਨੂੰ ਖਬਰ ਮਿਲੀ ਹੈ ਕਿ BC ਸਰਕਾਰ ਸ਼ਾਇਦ ਫਰੇਜ਼ਰ ਵੈਲੀ 'ਚ ਕਿਤੇ ਆਇਡੈਂਟੀਫਾਈ ਕਰ ਰਹੀ ਹੈ ਸਾਈਟ ਵੀ ਕਿੱਥੇ ਬਣਾਇਆ ਜਾਵੇ।
ਮਿਊਜ਼ੀਅਮ ਬਣਾਉਣ ਵਾਸਤੇ।
ਸੋ ਮਿਊਜ਼ੀਅਮ, ਹਾਂਜੀ ਜੀ
ਓਕੇ, ਮਿਊਜ਼ੀਅਮ। ਇੱਕ ਮਿੰਟ, ਹੁਣ ਇੱਥੇ ਥੋੜ੍ਹਾ ਜਿਹਾ ਮੈਂ ਮੇਰੇ ਦਿਮਾਗ 'ਚ, ਕਿਉਂਕਿ ਬਾਅਦ 'ਚ ਗੱਲਾਂ ਵਿੱਚ ਜਿਹੜਾ ਮਿਊਜ਼ੀਅਮ ਬਣਨਾ ਹੈ ਫਰੇਜ਼ਰ ਵੈਲੀ ਦੇ ਵਿੱਚ, ਮਿਊਜ਼ੀਅਮ ਦੇ ਨਾਮ ਬਾਰੇ ਤੁਸੀਂ ਪਹਿਲਾਂ ਸ਼ੁਰੂ ਤੋਂ ਗੱਲਬਾਤ ਕਰ ਰਹੇ ਸੀ, ਉਸ ਦਾ ਨਾਮ ਵੀ ਕੋਈ ਜ਼ਿਕਰ ਕੀਤਾ ਉਹਨਾਂ ਨੇ?
ਜੀ ਜੀ।
ਜ਼ਿਕਰ ਤੁਹਾਡਾ ਹੋਇਆ?
ਨਾਮ ਦਾ ਇਸ ਤਰ੍ਹਾਂ ਹੋਇਆ ਸੀ ਜੀ ਕਿ ਉਹਦਾ ਨਾਮ ਉਹਨਾਂ ਨੇ ਤਕਰੀਬਨ ਸਾਊਥ ਏਸ਼ੀਅਨ ਮਿਊਜ਼ੀਅਮ ਰੱਖ ਲਿਆ ਸੀਗਾ, ਪਰ ਜਦੋਂ ਪਹਿਲੀ ਮੀਟਿੰਗ ਹੋਈ SFU ਵਾਸ ਸੈਂਟਰ ਦੇ ਵਿੱਚ, ਉੱਥੇ ਵਾਹਿਗੁਰੂ ਦੀ ਮਿਹਰ ਨਾਲ ਕਿਤੇ ਸਾਨੂੰ ਵੀ ਸੱਦ ਲਿਆ ਉਹਨਾਂ ਨੇ, ਤੇ ਉੱਥੇ ਫਿਰ ਸਵਾਲ ਜਿਹੜਾ ਉਹ ਸਾਡੇ ਜੈਸੀ ਤੰਜੂਨੇ ਲਾਇਰ, ਉਹਨਾਂ ਨੂੰ ਲਿਖ ਕੇ ਅਸੀਂ ਸਲਾਹ ਕਰਕੇ ਤੇ ਮੈਂ ਕਿਹਾ ਵੀ ਤੁਸੀਂ ਇਹਨਾਂ ਨੂੰ ਪੁੱਛੋ ਕਿ ਅਸੀਂ ਤਾਂ ਸਾਊਥ ਏਸ਼ੀਅਨ ਹੈ ਨਹੀਂ, ਵੀ ਤੁਸੀਂ ਨਾਮ ਇਹ ਕਿੱਦਾਂ ਰੱਖਦੇ ਪਏ ਹੋ?
ਓਕੇ। ਹੂੰ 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 ਹੂੰ
ਔਰ ਕੈਨੇਡਾ ਵਿੱਚ ਕੋਈ ਵੀ ਜੀਓਗ੍ਰਾਫੀਕਲ ਟਰਮ ਤੇ ਮਿਊਜ਼ੀਅਮ ਹੈ ਨਹੀਂਗਾ। There is no Middle Eastern museum, there is no Eastern European museum, Western Europe. So ਕਾਫੀ ਸਾਡੀ ਗੱਲਬਾਤ ਹੋਈ ਔਰ ਉੱਥੇ ਉਹ ਕਹਿੰਦੇ ਜੀ ਅਸੀਂ ਕੰਸਲਟੇਸ਼ਨ ਕਰਾਂਗੇ।
ਹਾਂ ਹਾਂ
ਫਿਰ ਹਾਫ ਏ ਮਿਲੀਅਨ ਕੰਸਲਟੇਸ਼ਨ ਤੇ ਲੱਗਿਆ ਔਰ ਇਹੀ ਜਿਹੜੇ ਮਿਊਜ਼ੀਅਮ ਲਿਬਰੇਸ਼ਨ ਫੋਰਸ ਵਾਲੇ ਆ, ਇਹੀ ਇਹਨਾਂ ਨੇ ਤਿੰਨ ਉਹਨਾਂ ਤੋਂ ਗ੍ਰਾਂਟਾਂ ਲੈ ਲਈਆਂ ਔਰ ਬਾਅਦ ਚੋਂ ਗਵਰਨਮੈਂਟ ਨੂੰ ਇਹ ਕੰਪਲੇਨ ਕਰਦੇ ਸੀਗੇ ਵੀ ਉਹ ਪੈਸੇ ਕਿੱਥੇ ਗਏ। ਤੇ ਉੱਥੇ ਬੜਾ ਹਾਸੋਹੀਣੀ ਜੀ ਜਿੱਦਾਂ ਬਣ ਗਈ ਆ ਤੇ ਉਹ ਇੱਕ ਲਕਬ ਕ੍ਰੀਏਟ ਹੋ ਗਿਆ ਜੀ ਉੱਥੇ ਦਾ 20s। ਤੇ ਸਾਡੀਆਂ ਜਿੰਨੀਆਂ ਮੀਟਿੰਗਸ ਹੋਈਆਂ ਨੇ ਵਿਕਟੋਰੀਆ, ਉਹ ਕਿਤੇ ਨਾ ਕਿਤੇ ਨਾ ਇੱਕ ਲਫ਼ਜ਼ ਆਉਂਦਾ ਦਾ 20s। ਮੈਂ ਉਹਨਾਂ ਨੂੰ ਬਾਅਦ ਚ ਪੁੱਛਿਆ, ਮੈਂ ਜੀ 20s ਕੌਣ ਨੇ?
ਹਾਂ,
ਇਹ ਕਹਿੰਦੇ ਜੀ ਇਹ 20 ਲੰਬੜਦਾਰ ਨੇ ਤੁਹਾਡੇ ਔਰ ਇਹ ਸਾਰਾ ਕੁਝ।
ਅੱਛਾ,
ਤੇ ਮੈਂ ਕਿਹਾ ਜੀ ਇਹ ਉਹੀ ਤਾਂ ਨਹੀਂ ਜਿਨ੍ਹਾਂ ਨੂੰ ਅਸੀਂ ਗ੍ਰਾਂਟ ਮਾਫੀਆ ਕਹਿੰਦੇ ਹੁੰਦੇ ਹਾਂ?
ਹੂੰ, ਓਕੇ।
ਉਹ ਕਹਿੰਦੇ ਜੀ ਅਸੀਂ ਕੋਈ ਕਮੈਂਟ ਨਹੀਂ ਕਰਨਾ ਇਹਦੇ ਤੇ, ਹੈ ਨਾ। ਸੋ ਜਿਹੜਾ 100 ਮਿਲੀਅਨ ਆ, ਉਹ ਹੁਣ ਆਪਾਂ ਨੂੰ ਬਹੁਤ ਖਿਆਲ ਰੱਖਣਾ ਪੈਣਾ ਵੀ ਜਿਹੜੇ ਵੀ ਆਪਾਂ ਨੂੰ ਇਸ ਟਾਈਮ ਸੁਣ ਰਹੇ ਨੇ, ਸਾਰੇ ਗੁਰਦੁਆਰਾ ਸਾਹਿਬ, ਸਾਰੇ ਮੰਦਰ ਮਸਜਿਦ ਜਿਹੜੇ ਵੀ ਸੁਣ ਰਹੇ ਨੇ, ਔਰ ਰਿਲੀਜੀਅਸ ਇੰਸਟੀਟਿਊਸ਼ਨ ਹੈ, ਨਾਨ ਰਿਲੀਜੀਅਸ ਇੰਸਟੀਟਿਊਸ਼ਨ, ਔਰ ਜਿਹੜਾ ਆਮ ਬੰਦਾ ਹੈ, ਚਾਹੇ ਉਹ ਟਰੱਕ ਚਲਾ ਰਿਹਾ, ਚਾਹੇ ਫਰੇਮਿੰਗ ਕਰ ਰਿਹਾ, ਵੀ ਇਹਦੇ ਵੱਲ ਥੋੜੀ ਤਵੱਜੋ ਜ਼ਰੂਰ ਦੇਵੋ, ਕਿਉਂਕਿ ਇਹ ਜਿਹੜਾ ਮਿਊਜ਼ੀਅਮ ਬਣਨਾ, ਪਹਿਲਾਂ ਤਾਂ ਇਹਦੇ ਨਾਮ ਦੀ ਗੱਲ ਹੋਣੀ ਹੈ ਕਿ ਨਾਮ ਕੀ ਰੱਖਿਆ ਜਾਵੇ।
ਹੂੰ, ਫਿਰ ਓਕੇ,
ਸੋ ਤੁਸੀਂ ਸਾਰਿਆਂ ਨੇ ਆਪਣੀ ਇਨਪੁਟ ਦੇਣੀ ਆ।
ਹਾਂ ਹਾਂ,
ਬੇਸ਼ੱਕ ਇੱਕ ਕੰਸਲਟੇਸ਼ਨ ਹੋ ਚੁੱਕੀ ਆ, ਪਰ ਉਹਦੇ 'ਚ ਇਦਾਂ ਹੋਇਆ ਕਿ ਰਿਜ਼ਲਟ 65% ਪੰਜਾਬੀ ਦੇ ਹੱਕ 'ਚ ਆ ਗਏ ਕਿ ਇਹ ਪੰਜਾਬੀ ਹੋਣਾ ਚਾਹੀਦਾ।
ਪੰਜਾਬੀ ਹੈਰੀਟੇਜ ਮਿਊਜ਼ੀਅਮ।
ਹਾਂਜੀ, ਕੁਛ ਇਦਾਂ ਹੋਣਾ ਚਾਹੀਦਾ, ਜਿਹੜੀ ਉਹਨਾਂ ਦੀ ਰਿਪੋਰਟ ਆ।
ਤੁਸੀਂ ਕੀ ਕਹਿ ਰਹੇ ਹੋ? ਸਿੱਖ ਹੈਰੀਟੇਜ ਮਿਊਜ਼ੀਅਮ
ਮੈਂ ਇਦਾਂ ਨਹੀਂ ਕਹਿ ਰਿਹਾ ਜੀ, ਮੈਂ ਕਹਿ ਰਿਹਾ ਕਿ ਜੇ ਸਰਕਾਰ ਨੇ ਤੱਕੇ ਲਿਆ ਕਿ ਸਾਨੂੰ ਭੂਰੇ ਲੋਕਾਂ ਨੂੰ ਜਿਹੜੇ ਥਰਡ ਵਰਲਡ ਕੰਟਰੀਆਂ 'ਚੋਂ ਆਏ ਹੋਏ ਉਹਨਾਂ ਨੂੰ ਨੂੜ ਕੇ ਰੱਖਣਾ ਆ, ਤਾਂ ਘੱਟੋ ਘੱਟ ਜਿਹੜੀ ਕੰਸਲਟੇਸ਼ਨ ਉਹ ਆਮ ਬੰਦੇ ਤੋਂ ਕਰਾਓ। ਉਹਨੂੰ ਜਿੱਦਾਂ ਹੁਣ ਤੁਹਾਡਾ ਇਹ ਰੇਡੀਓ ਹੈ, ਇੱਥੋਂ ਤੁਸੀਂ, ਹਾਂਜੀ, ਇੱਥੇ ਤੁਸੀਂ ਓਪਨ ਕਰੋ ਵੀ ਕੀ ਨਾਮ ਹੋਣਾ ਚਾਹੀਦਾ ਨਾ, ਫਿਰ ਉਹਦਾ ਨਾਮ ਰੱਖਿਆ ਜਾਵੇ।
TV, ਬਿਲਕੁਲ, ਹਾਂਜੀ ਬਿਲਕੁਲ।
ਇਹ ਜਿਹੜਾ ਅਸੀਂ ਜਿਹੜਾ ਸੋ ਮੈਂ ਇਹਨੂੰ ਪ੍ਰੀਸਾਈਜ਼ਲੀ ਕਹਿਣ ਦੀ ਕੋਸ਼ਿਸ਼ ਕਰਾਂਗਾ ਕਿ ਜਿਹੜੇ ਅਸੀਂ ਸਿੱਖ ਆ ਨਾ, ਉਹ ਜਦੋਂ ਕੋਈ ਚੀਜ਼ ਸਾਰਿਆਂ ਨੂੰ ਦਿੱਤੀ ਜਾਂਦੀ ਆ, ਅਸੀਂ ਭੱਜ ਕੇ ਨਹੀਂ ਕਹਿੰਦੇ ਕਿ ਸਾਨੂੰ ਦਿੱਤੀ ਜਾਵੇ, ਪਰ ਜੇ ਉਹ ਕਹਿਣ ਵੀ ਆ ਇੰਨੀ ਰਕਮ ਹੈਗੀ ਆ, ਕਲੇਮ ਕਰੋ ਕਿਹਦੀ ਆ, ਫਿਰ ਅਸੀਂ ਕਿਸੇ ਨੂੰ ਲੈਣ ਨਹੀਂ ਦੇਣਾ, ਕਿਉਂਕਿ ਸਾਡੇ ਬਜ਼ੁਰਗਾਂ ਦਾ ਇੱਥੇ ਪੂਰਾ ਕਲੇਮ ਆ।
ਹੂੰ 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 ਹੂੰ
ਔਰ ਅਸੀਂ ਉਹਦੇ ਵਿੱਚ ਇਹੀ ਵੀ ਕਹਾਂਗੇ ਕਿ ਸਾਡੇ ਬਜ਼ੁਰਗਾਂ ਨੇ ਹਿੰਦੂ ਮੁਸਲਿਮ ਸਾਰਿਆਂ ਨੂੰ ਨਾਲ ਰੱਖਿਆ ਸੀ, ਕਿਉਂਕਿ ਅਸੀਂ ਸਾਂਝੀਵਾਲਤਾ 'ਤੇ ਯਕੀਨ ਕਰਦੇ ਹਾਂ।
ਕਿਉਂਕਿ 111 ਵਰੇ 25 ਮਈ ਨੂੰ ਹੋਣ ਜਾ ਰਹੇ ਨੇ।
ਹਾਂਜੀ, ਜੀ ਜੀ ਜੀ।
ਇਹਦੇ ਵਾਸਤੇ ਫਿਰ ਇਹਦਾ ਮਤਲਬ ਹੈ ਵੀ ਸਿੱਖਾਂ ਦਾ ਮਿਊਜ਼ੀਅਮ ਕੈਨੇਡਾ 'ਚ ਬਣੇਗਾ ਫਿਰ ਤਾਂ ਮੈਂ ਇਹ ਕਹਿ ਸਕਦਾ ਸੌਖੇ ਹਾਂ।
ਮਿਊਜ਼ੀਅਮ ਦੇਖੋ, ਮਿਊਜ਼ੀਅਮ ਦਾ ਇਦਾਂ ਆ ਵੀ ਜਿਹੜੀ ਸਰਕਾਰ ਨੇ ਇੱਕ ਪੇਸ਼ਕਸ਼ ਕਰ ਦਿੱਤੀ ਆ ਨਾ, ਉਹ ਇਹ ਆ ਕਿ 8-9 ਮੁਲਕਾਂ ਤੋਂ ਜਿਹੜੇ ਵੀ ਆਏ ਹੋਏ ਆ, ਚਾਹੇ 50 ਸਾਲ ਜਿੱਧਰੋਂ ਮਰਜ਼ੀ ਘੁੰਮ ਕੇ ਆਏ ਹੋਏ ਨੇ ਇੱਥੇ, ਇਹ ਅਸੀਂ ਉਹਨਾਂ ਨੂੰ ਮਿਊਜ਼ੀਅਮ ਬਣਾਉਣਾ ਆ।
ਹੂੰ ਹੂੰ
ਸੋ ਆਪਾਂ ਇਹ ਉਸ ਥਾਂ ਤੇ ਖੜੇ ਆ ਕਿ ਆਪਾਂ ਆਪਣਾ ਇਹ ਫਿਰ ਕਹਿਣਾ ਨਹੀਂ ਬਣਦਾ ਹੁੰਦਾ ਕਿ ਸਾਨੂੰ ਦੇ ਦਿਓ, ਹਨਾ, ਇਦਾਂ, ਕਿਉਂਕਿ ਜੇ ਸਾਰਿਆਂ ਦਾ ਬਣਨਾ ਫਿਰ ਉਹਦੇ ਵਿੱਚ
ਨਹੀਂ, ਫਿਰ ਤਾਂ ਸਾਊਥ ਏਸ਼ੀਅਨ ਹੀ ਹੋਏਗਾ, ਫਿਰ ਤਾਂ ਸਾਊਥ ਏਸ਼ੀਅਨ ਮਿਊਜ਼ੀਅਮ ਕਹਿਣਗੇ ਜੇ 7-8 ਮੁਲਕਾਂ ਦੀ ਗੱਲ ਕਰ ਰਹੇ ਹਾਂ।
ਉਹ ਉੱਥੋਂ ਹੀ ਤਾਂ ਚੱਕਰ ਆ ਨਾ, ਕਿਉਂਕਿ ਹਾਂ, ਕਿਉਂਕਿ ਜਦੋਂ ਇਹ ਤਾਂ ਜਿਹੜੀਆਂ ਸਰਕਾਰਾਂ ਹੁੰਦੀਆਂ ਨਾ, ਬੜੀਆਂ ਸੈਂਸਿਟਿਵ ਹੁੰਦੀਆਂ ਨੇ।
ਹਾਂ, ਮੈਂ ਉੱਥੇ ਹੀ ਆ ਰਿਹਾ ਦੁਬਾਰਾ ਫਿਰ। ਹਾਂਜੀ, ਓਕੇ।
ਇਹ ਭਾਰ ਉਹਨਾਂ ਤੇ ਹੋਣਾ ਚਾਹੀਦਾ ਕਿ ਇੱਥੇ ਜਦੋਂ ਉਹਨਾਂ ਨੇ ਕੋਈ ਮਿਊਜ਼ੀਅਮ ਬਣਾਉਣਾ ਆ, ਉਹ ਕਿਹਨਾਂ ਦਾ ਹੋਣਾ ਚਾਹੀਦਾ ਆ।
ਹੂੰ ਹੂੰ ਇਹਦੇ ਬਾਰੇ ਕੋਈ debate ਨਹੀਂ ਹੋਈ ਤੁਹਾਡੀ ਉਹਨਾਂ ਨਾਲ?
debate ਨਹੀਂ, ਸਾਡੀ ਬਹੁਤ ਹੈਲਦੀ ਡਿਸਕਸ਼ਨਸ ਹੋਈਆਂ ਨੇ।
ਹੈਲਥ debate, ਹੈਲਦੀ ਡਿਸਕਸ਼ਨ ਕਹਿ ਲਓ, ਕਿਉਂਕਿ ਪਿਛਲੇ ਦਿਨੀ ਮੈਂ ਥੋੜ੍ਹਾ ਜਿਹਾ ਚੇਤੇ ਕਰਾ ਦਿਆਂ, ਖਾਲਸਾ ਦੀਵਾਨ ਸੁਸਾਇਟੀ ਰੌ ਸਟਰੀਟ ਵੈਨਕੂਵਰ ਦੇ ਵਿੱਚ ਸਿਟੀ ਆਫ ਵੈਨਕੂਵਰ ਦੇ ਨੁਮਾਇੰਦੇ ਆਏ ਸਨ ਸਲਾਹ ਲੈਣ ਵਾਸਤੇ ਕਿ ਤੁਸੀਂ ਦੱਸੋ ਕਿ ਅਸੀਂ ਕੀ ਕਰੀਏ, ਕੀ ਬਣਾਈਏ, ਅਸੀਂ ਪੈਸਾ ਖਰਚ ਕਰਨਾ ਚਾਹੁੰਦੇ ਹਾਂ।
ਹਾਂਜੀ, ਹਾਂ। ਉਹ ਹਾਂਜੀ, ਜੀ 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 ਬਿਲਕੁਲ, ਜੀ ਜੀ
ਉੱਥੇ ਮੈਂ ਵੀ ਕੁਦਰਤੀ, ਮੈਨੂੰ ਤਾਂ ਪਤਾ ਨਹੀਂ ਸੀ ਇਹ ਹੋ ਰਿਹਾ, ਮੈਂ ਸ਼ਾਮਲ ਸੀ, ਇੱਕ ਵਕੀਲ ਸੀ ਮੇਰੇ ਨਾਲ, ਲੜਕੀ ਹੋਰ ਸਨ, ਬੜੇ ਸੁਹਿਰਦ ਸੱਜਣ।
ਜੀ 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 ਜੀ
ਅਸੀਂ ਉਹਨਾਂ ਨਾਲ ਬਹਿ ਕੇ ਵਿਚਾਰਾਂ ਕੀਤੀਆਂ, ਗੱਲਬਾਤ ਕੀਤੀ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਇਹ ਗੱਲਾਂ ਹੋ ਸਕਦੀਆਂ ਨੇ, ਕਿਉਂਕਿ ਹਰ ਵਿਅਕਤੀ ਆਪਣੀ ਸੋਚ ਮੁਤਾਬਕ ਰਹਿ ਦਿੰਦਾ।
ਜੀ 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 ਜੀ।
ਇਹਦੇ ਵਿੱਚ ਅਖੀਰ ਦੇ ਵਿੱਚ ਪੂਰੇ 2 ਮਿੰਟ ਨੇ, ਕੀ ਤੁਹਾਡਾ ਆਈਡੀਆ ਸਰਕਾਰ ਨੂੰ ਕੀ ਸੁਨੇਹਾ, ਫੈਡਰਲ ਗਵਰਨਮੈਂਟ ਨੂੰ ਜਾਂ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ
ਅਸੀਂ ਜੀ ਸੋਵਰਨ ਲੋਕ ਆ, ਸਾਡੇ ਕੋਲ ਪਾਤਸ਼ਾਹੀ ਦਾਅਵਾ ਆ, ਅਸੀਂ ਸਾਂਝੀਵਾਲਤਾ ਯਕੀਨ ਰੱਖਦੇ ਆ। ਜਦੋਂ ਤੁਸੀਂ ਸਾਨੂੰ ਕਿਸੇ ਹੋਰ ਨਾਲ ਨੂੜੋਗੇ, ਮੈਂ ਨਹੀਂ ਚਾਹੁੰਦਾ, ਮੇਰਾ ਖਿਆਲ ਤੁਸੀਂ ਵੀ ਨਹੀਂ ਚਾਹੋਗੇ ਕਿ ਆਪਾਂ ਨੂੰ ਤਾਲਿਬਾਨ ਜਾਂ ਕਿਸੇ ਹੋਰ ਉਸ ਰਾਈਟ ਵਿੰਗ ਥਾਟ ਨਾਲ ਜੋੜਿਆ ਜਾਵੇ।
ਨੂੰ?
ਸੋ ਸਰਕਾਰ ਨੂੰ ਬੇਨਤੀ ਹੈ ਕਿ ਜਿੱਥੇ ਤੁਸੀਂ ਜਦੋਂ ਤੁਸੀਂ ਕਦੀ ਵੀ ਇੱਕ ਇਜ਼ਰਾਈਲੀ ਐਂਡ ਪੈਲਸਟੀਨੀਅਨ ਮਿਊਜ਼ੀਅਮ ਸਾਂਝਾ ਨਹੀਂ ਬਣਾਉਂਗੇ, ਤੁਸੀਂ ਕਦੀ ਯੂਕਰੇਨੀਅਨ ਤੇ ਰਸ਼ੀਅਨ ਮਿਊਜ਼ੀਅਮ ਸਾਂਝਾ ਨਹੀਂ ਬਣਾਉਂਗੇ, ਹੈ ਨਾ? ਇੱਦਾਂ ਹੀ ਤੁਸੀਂ ਜਰਮਨ ਤੇ ਬ੍ਰਿਟਨ ਦਾ ਮਿਊਜ਼ੀਅਮ ਸਾਂਝਾ ਨਹੀਂ ਬਣਾਉਂਗੇ। ਇੱਥੇ ਤਾਂ ਤੁਸੀਂ 8-9 ਮੁਲਕਾਂ ਨੂੰ ਇਕੱਠਾ ਕਰ ਰਹੇ ਹੋ, ਔਰ ਜਿਹੜੇ ਸਾਡੇ ਇੱਥੋਂ ਦੇ ਕੈਨੇਡੀਅਨ ਨੇ ਔਰ ਉਹ ਪੰਜਾਬ ਤੋਂ ਨਹੀਂ ਆਏ ਹੋਏ ਨੇ, ਉਹ ਪਹਿਲਾਂ ਕਿਸੇ ਹੋਰ ਧਰਮ ਨਾਲ ਹੁੰਦੇ ਸੀ ਜਾਂ ਕਿਸੇ ਧਰਮ ਨਾਲ ਨਹੀਂ ਹੁੰਦੇ ਸੀ, ਉਹਨਾਂ ਨੇ ਜਿਹੜਾ ਧਰਮ ਇੱਥੇ ਸਿੱਖੀ ਜਦੋਂ ਅਡਾਪਟ ਕੀਤੀ ਆ, ਫਿਰ ਤੁਸੀਂ ਉਹਨਾਂ ਨੂੰ ਕਿਹੜੇ ਖਾਤੇ 'ਚ ਪਾਉਂਗੇ? ਉਹ ਤਾਂ ਕਦੀ ਉਸ ਖਿੱਤੇ 'ਚ ਗਏ ਨਹੀਂ।
World War First, World War Second ਦੇ ਵਿੱਚ ਇੱਥੇ ਦੇ ਸਾਡੀ ਕੰਟਰੀਬਿਊਸ਼ਨ ਹੈ ਜਿਹੜੀ ਸਿੱਖਾਂ ਦੀ, ਪੰਜਾਬੀਆਂ ਦੀ ਬੜੀ ਵੱਡੀ ਕੰਟਰੀਬਿਊਸ਼ਨ ਹੈ।
ਜੀ ਜੀ ਜੀ, ਬਿਲਕੁਲ ਬਿਲਕੁਲ
ਕਿਉਂ ਨਹੀਂ ਕਿ ਸਿੱਖਾਂ ਦਾ ਅਲੱਗ ਇੱਕ ਮਿਊਜ਼ੀਅਮ ਬਣੇ?
ਜੀ,
ਹਰੇਕ ਕਮਿਊਨਿਟੀ ਜਿਹੜੀ ਮੰਗ ਕਰਦੀ ਹੈ ਉਹਨਾਂ ਨੂੰ ਅਲੱਗ ਦੇਣ, ਕੋਈ ਚਿੰਤਾ ਨਹੀਂ ਮੇਰਾ ਖਿਆਲ ਹੈ
ਬਿਲਕੁਲ ਬਿਲਕੁਲ, ਕਿਉਂਕਿ ਬਿਲਕੁਲ ਬਿਲਕੁਲ, ਜਿੱਥੇ ਸਾਡਾ ਬਣੇ ਉੱਥੇ ਹੀ ਸਾਡੇ ਹਿੰਦੂ ਭਾਈਚਾਰਿਆਂ ਦਾ, ਜਿਹੜੇ ਜਿਹੜੇ ਭਾਈਚਾਰੇ ਆਏ ਹੋਏ ਨੇ।
ਜੀ। ਬਿਲਕੁਲ, ਹਾਂਜੀ ਹਾਂਜੀ।
ਹਾਂਜੀ, ਜੀ ਜੀ
ਤੁਹਾਡਾ ਬਹੁਤ ਧੰਨਵਾਦ ਜੀ। ਦਿਲ ਤਾਂ ਕਰਦਾ ਘੰਟਿਆਂ ਬੱਧੀ, ਤੁਹਾਡੇ ਕੋਲ ਇੰਨਾ ਖਜ਼ਾਨਾ ਪਿਆ, ਮੇਰਾ ਖਿਆਲ ਹੈ ਉਸ ਖਜ਼ਾਨੇ ਦੇ ਉੱਤੇ ਇੱਕ ਨਹੀਂ ਘੱਟੋ ਘੱਟ 10 PhDਆਂ ਉਹਦੇ ਉੱਤੇ ਹੋ ਸਕਦੀਆਂ ਨੇ।
ਜੀ ਜੀ।
ਜੇ ਵਿਦਿਆਰਥੀ ਆ ਕੇ ਤੁਹਾਡੇ ਇਕੱਲੇ ਕਲਚਰ ਦੇ ਉੱਤੇ, ਸਾਡੇ ਵਿਰਸੇ ਦੇ ਉੱਤੇ, ਸਾਡੇ ਪੁਰਾਤਨ ਖਰੜਿਆਂ ਦੇ ਉੱਤੇ, ਪੁਰਾਤਨ ਸ਼ਸਤਰਾਂ ਦੇ ਉੱਤੇ, ਗ੍ਰੰਥਾਂ ਦੇ ਉੱਤੇ ਬਕਾਇਦਾ ਉੱਥੇ PhD ਹੋ ਸਕਦੀ ਹੈ।
ਜੀ ਜੀ
ਜਿੰਨਾ ਕੁ ਤੁਸੀਂ ਮਿਹਨਤ ਕੀਤੀ ਹੈ, ਅਰਦਾਸ ਹੈ ਉਸ ਪਰਵਰਦਗਾਰ ਅੱਗੇ ਕਿ ਚੜ੍ਹਦੀ ਕਲਾ 'ਚ ਰਹਿ ਕੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਸੇਵਾ ਕਰਦੇ ਰਹੋ, ਤਾਂ ਜੋ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ, ਜੇ ਅੱਜ ਸ਼ਹੀਦ ਭਾਈ ਮੇਵਾ ਸਿੰਘ, ਭਾਗ ਸਿੰਘ, ਬਤਨ ਸਿੰਘ ਦਾ ਜ਼ਿਕਰ ਹੁੰਦਾ ਹੈ, ਬਾਬਾ ਗੁਰਦਿੱਤ ਸਿੰਘ ਦਾ ਜ਼ਿਕਰ ਹੁੰਦਾ ਹੈ, ਇਸੇ ਕਰਕੇ ਹੁੰਦਾ ਕਿ ਉਹਨਾਂ ਨੇ 100 ਵਰ੍ਹੇ ਪਹਿਲਾਂ ਸਾਡੇ ਲਈ ਇਹ ਰਸਤੇ ਬਣਾਏ ਨੇ।
ਜੀ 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 ਬਿਲਕੁਲ।
ਤੇ ਇਸੇ ਤਰ੍ਹਾਂ ਤੁਸੀਂ ਸਾਡੀ ਆਉਣ ਵਾਲੀਆਂ ਨੈਕਸਟ ਜਨਰੇਸ਼ਨਾਂ ਦੇ ਲਈ ਇੱਕ ਰਾਹ ਪੱਧਰਾ ਕਰਕੇ ਜਾ ਰਹੇ ਹੋ, ਬੜੀ ਮਿਹਨਤ ਕਰ ਰਹੇ ਹੋ ਕਿ ਸਾਡੇ ਬੱਚਿਆਂ ਨੂੰ ਸਾਡੇ ਵਿਰਸੇ ਦਾ ਪਤਾ ਲੱਗੇ, ਸਾਡਾ ਵਿਰਸਾ ਹੈ।
ਜੀ ਜੀ ਜੀ।
ਇਹਦੇ ਲਈ ਤੁਸੀਂ ਮਿਹਨਤ ਕੀਤੀ ਹੈ, ਤੁਹਾਡਾ ਤਹਿ ਦਿਲੋਂ ਧੰਨਵਾਦ। ਚੜ੍ਹਦੀ ਕਲਾ 'ਚ ਰਹੋ। ਆਉਣ ਵਾਲੇ ਸਮੇਂ 'ਚ ਫਿਰ ਗੱਲਬਾਤ ਕਰਾਂਗੇ।
ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜ ਸਿੰਘ ਭੰਡਾਲ ਇੱਕ ਇਹੋ ਜਿਹੀ ਰੂਹ ਨੇ ਜਿਨ੍ਹਾਂ ਦੇ ਕਣ ਕਣ ਦੇ ਅੰਦਰ ਵਿਰਸਾ, ਵਿਰਾਸਤ ਸੰਭਾਲਿਆ ਪਿਆ ਹੈ। ਆਉਣ ਵਾਲੇ ਸਮੇਂ 'ਚ ਫਿਰ ਗੱਲਬਾਤ ਕਰਾਂਗੇ। 6 ਵਜੇ ਪ੍ਰਾਈਮ ਟਾਈਮ ਦਵਿੰਦਰ ਬੈਨੀਪਾਲ ਜੀ ਲੈ ਕੇ ਹਾਜ਼ਰ ਹੋਣਗੇ ਤੇ ਇਸੇ ਪ੍ਰੋਗਰਾਮ ਨੂੰ 9 ਵਜੇ Dillan Di Saanjh ਫਿਰ ਰਿਪੀਟ ਕੀਤਾ ਜਾਏਗਾ। ਪ੍ਰੋਗਰਾਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡੇ ਪਿਆਰ ਤੇ ਸਤਿਕਾਰ ਲਈ ਧੰਨਵਾਦ ਜੀ।